ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ, ਜਿੰਨੇ ਵੀ ਸੱਜਣ ਮਿੱਤਰ ਆਪਣੇ ਨਾਲ ਜੁੜੇ ਨੇ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਹੋਰ ਸੁਣਾਓ ਕੀ ਬਣਦਾ ਪਿਆ? ਠੀਕ ਹੈ, ਫਸਲ ਸਮਝ ਲਓ ਪੱਕ ਚੁੱਕੀ ਏ, ਕਣਕ ਪੱਕ ਚੁੱਕੀ ਏ ਤੇ ਹੁਣ ਤਾਂ ਸੱਚੇ ਪਾਤਸ਼ਾਹ ਪ੍ਰਮਾਤਮਾ ਟਾਈਮ ਦਵੇ ਕਿਸਾਨਾਂ ਨੂੰ, ਠੀਕ ਹੈ। ਹੁਣ ਤਾਂ ਟਾਈਮ ਦਵੇ ਜਿਹੜਾ ਆਪਾਂ ਨੂੰ ਮੰਨ ਲਓ ਕਹਿ ਰਹੇ ਨੇ ਨਾ ਵੀ ਜਿਵੇਂ ਕੱਲ੍ਹ ਪਰਸੋਂ ਨੂੰ ਯੈਲੋ ਅਲਰਟ ਕਹਿੰਦੇ ਜਾਰੀ ਹੋਇਆ ਖਰੇ ਨੌ ਦਸ ਤਰੀਕ ਦਾ, ਜਿਹਦੇ 'ਚ ਕੋਈ ਹਵਾ ਹਨੇਰੀ ਆਉਣ ਦੇ ਜ਼ਿਆਦਾ ਚਾਂਸ ਨੇ, ਠੀਕ ਹੈ। ਇਸ ਲਈ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਾਂਗਾ ਵੀ ਮੇਰੇ ਸੁਣਨ ਚ ਆਇਆ, ਇੰਨਾ ਕਲੀਅਰ ਅਜੇ ਮੈਂ ਵੀ ਨਹੀਂ ਕੀਤਾ, ਵੀ ਮਹਾਰਾਜ ਕਿਰਪਾ ਕਰੇ ਇਹ ਫਸਲਾਂ ਸੋਹਣੀਆਂ ਜਿਹੜੀਆਂ ਪੱਕੀਆਂ ਨੇ ਵਧੀਆ ਵਧੀਆ, ਮੰਨ ਲਾ ਸੁੱਖੀ ਸਾਂਦੀ ਵੱਢੀਆਂ ਜਾਣ, ਕਿਸੇ ਤਰ੍ਹਾਂ ਦਾ ਕੋਈ ਨੁਕਸਾਨ ਨਾ ਹੋਵੇ, ਠੀਕ ਹੈ। ਕਿਉਂਕਿ ਜਿੰਨਾ ਵੀ ਕਿਸਾਨ ਵੀਰ ਇਹਦੇ ਤੇ ਸਾਰਿਆਂ ਨੂੰ ਇਹਦੇ ਤੇ ਆਸਾਂ ਉਮੀਦਾਂ ਹੁੰਦੀਆਂ ਨੇ ਤੇ ਹਰ ਕੋਈ ਬੰਦੇ ਨੂੰ ਮੰਨ ਲਾ ਇੱਕ ਇੱਕ ਦਿਨ ਉਡੀਕ ਕੇ ਕੱਢਿਆ ਹੁੰਦਾ ਕਿਸਾਨਾਂ ਨੇ, ਆਪਦੇ ਭਰਾਵਾਂ ਨੇ। ਤੇ ਸੱਜਣ ਪਿਆਰਿਓ, ਦਾਤਰੀ ਲੈ ਆਉਣੀ ਸੀ ਦੂਜੀ, ਅਸੀਂ ਨਹੀਂ ਲਿਆਏ, ਫੜ ਲਿਓ। ਤੇ ਸੱਜਣੋ ਅਸੀਂ ਵੀ ਇੱਧਰ ਹੈਗੀ ਏ, ਆਇਆ ਆਇਆ ਹੈਗੀ। ਸੱਜਣੋ ਅਸੀਂ ਵੀ ਇੱਥੇ ਪੱਠੇ ਪੁੱਠੇ ਵੱਢਦੇ ਪਏ ਸੀ, ਠੀਕ ਹੈ। ਤੇ ਗਰਮੀ ਬਹੁਤ ਵੱਧ ਚੁੱਕੀ ਏ ਐਤਕੀਂ, ਵੈਸੇ ਕਣਕ ਦਾ ਝਾੜ ਬਹੁਤ ਘੱਟ ਨਿਕਲੂਗਾ, ਕਿਉਂਕਿ ਕਾਰਨ ਜਿਹੜੀ ਇੰਨੀ ਗਰਮੀ ਜ਼ਿਆਦਾ, ਜਦੋਂ ਗਰਮੀ ਹੋ ਜਾਂਦੀ ਨਾ ਉਦੋਂ ਫਿਰ ਤੁਹਾਨੂੰ ਪਤਾ ਹੀ ਏ ਉਹ ਗੱਲਬਾਤ ਰਹਿੰਦੀ ਨਹੀਂ ਗੀ ਝਾੜ ਵਾਲੀ ਫਸਲਾਂ ਕਣਕ ਦੀ, ਠੀਕ ਹੈ। ਤੇ ਜਦੋਂ ਮੌਸਮ ਥੋੜ੍ਹਾ ਜਿਹਾ ਠੰਡਾ ਰਹਿੰਦਾ, ਠੰਡੇ ਮੌਸਮ 'ਚ ਜਿਹੜੀ ਫਸਲ ਪੱਕਣੀ ਏ ਉਹ ਗੱਲਬਾਤ ਹੋਰ ਹੁੰਦੀ ਏ। ਤੇ ਗੱਲ ਜੀ ਬਣੀ ਨਹੀਂ ਯਾਰ, ਬੁਰਾ ਹਾਲ ਏ, ਗਰਮੀ ਆ ਭੈ, ਇੱਕ ਦਿਨ ਪਾਣੀ ਲਾਈਦਾ ਦੇਖ ਲਓ, ਦੂਜੇ ਦਿਨ ਫੇਰ ਦੂਜਾ ਸੁੱਕ ਜਾਂਦਾ। ਐਤਕੀ ਹੁਣੇ ਬਿਆਲੀ ਟੈਂਪਰੇਚਰ ਹੋ ਗਿਆ ਤੇ ਮੈਂ ਨਾ ਅਗਾਂਹ ਕੀ ਬਣੂਗਾ ਜਦੋਂ ਪੂਰੀ ਗਰਮੀ ਆ ਗਈ, ਬਹੁਤ ਬੁਰਾ ਹਾਲ ਹੋਣਾ ਐਤਕੀ ਸੱਜਣੋ, ਠੀਕ ਹੈ। ਕਣਕ ਦਾ ਵੀ ਤੁਹਾਨੂੰ ਪਤਾ ਝਾੜ ਘੱਟ ਹੀ ਨਿਕਲਣਾ ਜਿਹੜਾ ਹਿਸਾਬ ਨਾਲ ਚੱਲਦਾ ਪਿਆ ਕੰਮ, ਨਾਲੇ ਇਹਦਾ ਝਾੜ ਵੀ ਘੱਟ ਨਿਕਲਣਾ ਤੇ ਨਾਲ ਦੀ ਨਾਲ ਝੋਨਾ ਵੀ ਬਹੁਤ ਔਖਾ ਲੱਗਣਾ ਸੱਜਣੋ ਗਾਂਹ, ਠੀਕ ਹੈ ਬਾਬਿਓ। ਤੇ ਬਾਕੀ ਤੁਸੀਂ ਕੀ ਕਹਿਣਾ ਚਾਹੋਗੇ? ਠੀਕ ਹੈ, ਮੈਨੂੰ ਤਾਂ ਲੱਗਦਾ ਐਤਕੀ ਨਾ ਕੰਮ ਬਹੁਤ ਖਰਾਬ ਹੋਇਆ ਪਿਆ। ਮਹਾਰਾਜ ਸੁੱਖ ਰੱਖੇ। ਕਹਿੰਦੇ ਬਹੁਤ ਜ਼ਿਆਦਾ ਹਨੇਰ ਤੂਫਾਨ ਦਾ ਕਿਹਾ ਇਹਨਾਂ ਨੇ ਨੌ ਦਸ ਤਰੀਕ ਦਾ ਵੀ ਖਰੇ ਯੈਲੋ ਅਲਰਟ ਜਾਰੀ ਕੀਤਾ, ਹਨੇਰੀ ਨੂਰੀ ਆਉਣ ਦੇ ਚਾਂਸ ਨੇ ਜ਼ਿਆਦੇ।
ਮਹਾਰਾਜ ਬਚਾ ਰੱਖੇ ਭਰਾਵਾ, ਜਿਹਦੇ ਕਰਕੇ ਵੀ ਚਲੋ ਫਸਲਾਂ ਜਿਹੜੀਆਂ ਨੇ, ਹੁਣ ਕਣਕ ਪੱਕ ਚੁੱਕੀ ਏ, ਤਿਆਰ ਹੋ ਚੁੱਕੀ ਏ। ਇੱਕ ਬੇਨਤੀ ਹੋਰ ਜ਼ਰੂਰ ਹੈ ਵੀ ਜਿੰਨੇ ਵੀ ਆਪਣੇ ਖੇਤਾਂ ਖੂਤਾਂ ਦੇ ਵਿੱਚ ਟਰਾਂਸਫਾਰਮ ਲੱਗੇ ਨੇ, ਖੰਭੇ ਖੁੰਭੇ ਲੱਗੇ ਨੇ ਕਣਕਾਂ ਦੇ ਵਿੱਚ, ਉਹ ਮੇਰੇ ਭਰਾ ਜ਼ਰੂਰ ਉੱਥੋਂ ਵੱਢ ਦਿਓ ਕਣਕ, ਤਾਂ ਜੋ ਕਿਸੇ ਤਰ੍ਹਾਂ ਦਾ ਕੋਈ ਨੁਕਸਾਨ ਨਾ ਤੁਹਾਡਾ ਹੋ ਜੇ, ਵੀ ਕੋਈ ਟਰਾਂਸਫਾਰਮ ਉੱਪਰੋਂ ਕੋਈ ਸੁੱਚ ਸੁੱਚਾ ਸੁੱਚ ਕੱਟ ਦਿਓ ਜੇ ਪਾਣੀ ਲਾ ਲਿਆ ਕਣਕ ਨੂੰ ਤਾਂ। ਵੈਸੇ ਤਾਂ ਹੁਣ ਜਦੋਂ ਹਵਾ ਹਨੇਰੀ ਦੇ ਚਾਂਸ ਹੋਣ, ਕਣਕ ਨੂੰ ਪਾਣੀ ਲਾਉਣਾ ਨਹੀਂ ਚਾਹੀਦਾ। ਚਲੋ ਫਿਰ ਵੀ ਜੇ ਕਿਸੇ ਨੇ ਲਾਉਣਾ ਜਾਂ ਲਾ ਲਿਆ ਤੇ ਉਹਦੀ ਸੁੱਚ ਜ਼ਰੂਰ ਕੱਟ ਦਿਓ, ਤਾਂ ਜੋ ਉਹਦਾ ਕੋਈ ਸਪਾਰਕ ਵਗੈਰਾ ਨਾ ਹੋ ਸਕੇ। ਤੇ ਜਿੰਨਾ ਹੋ ਸਕਦਾ ਬਚਾਅ ਕਰੋ, ਕਿਉਂ ਅੱਜ ਮੌਸਮ ਵੀ ਲੱਗਦਾ ਪਿਆ ਆਪਾਂ ਨੂੰ, ਦੇਖਣ ਨੂੰ ਲੱਗਦਾ ਪਿਆ ਵੀ ਕੋਈ ਮੀਂਹ ਹਨੇਰੀ ਦਾ ਮੌਸਮ ਬਣੇਗਾ ਜ਼ਰੂਰ, ਠੀਕ ਹੈ। ਤੇ ਚਲੋ ਬਾਕੀ ਰੱਬ ਰਾਖਾ ਸੱਚੇ ਪਾਤਸ਼ਾਹ, ਜਿਹਨੇ ਜੋ ਦੇਣਾ ਕਿਸੇ ਨੂੰ ਉਹ ਉਹਦੇ ਮੁਕੱਦਰ 'ਚ ਲਿਖਿਆ ਪਿਆ, ਠੀਕ ਹੈ, ਉਹਨੂੰ ਕੋਈ ਰੋਕ ਨਹੀਂ ਸਕਦਾ। ਵਾਹਿਗੁਰੂ ਕਿਰਪਾ ਕਰੇ, ਸਾਰੇ ਸੁੱਖੀ ਸਾਂਦੀ ਫਸਲ ਸਿਰੇ ਲੱਗੇ, ਸੁੱਖੀ ਸਾਂਦੀ ਵੱਢੀ ਜੇ। ਤੇ ਹੋਰ ਸੁਣਾਓ ਬਾਕੀ ਕੀ ਕੰਮ ਕਾਰ ਚੱਲਦਾ, ਕਿਵੇਂ ਆ, ਠੀਕ ਠਾਕ ਹੈ ਸਾਰਾ? ਮੈਂ ਕਿਹਾ ਯਾਰ ਚੱਲ ਅੱਜ ਬਲੌਗ ਬਣਾਈਏ ਦੋ ਮਿੰਟ ਲਈ, ਤੁਹਾਡੇ ਨਾਲ ਸ਼ੇਅਰ ਕਰੀਏ ਗੱਲਬਾਤ। ਇੱਕ ਤਾਂ ਚਲੋ ਆਹ ਗੱਲ ਮੈਂ ਪੁੱਛਦਾ ਵੀ ਸੱਚੀ ਗੱਲ ਹੈ ਜਿਹੜਾ ਨੌ ਦਸ ਤਰੀਕ ਨੂੰ ਯੈਲੋ ਅਲਰਟ ਜਾਰੀ ਕੀਤਾ ਵੀ ਹਨੇਰੀ ਤੂਫਾਨ ਦਾ ਚਾਂਸ ਨੇ? ਇੱਕ ਤਾਂ ਇਹ ਦੱਸਿਓ ਵੀ ਬਿਲਕੁਲ ਸੱਚੀ ਗੱਲ ਹੈ। ਇੱਕ ਇਸ ਲਈ ਤੁਹਾਡਾ ਕੀਤਾ ਵਾ ਤੁਹਾਡੇ ਨਾਲ, ਮੈਂ ਕਿਹਾ ਵੀ ਸੱਜਣੋ ਚਲੋ ਜਿਨ੍ਹਾਂ ਦੇ ਵੀ ਟਰਾਂਸਫਾਰਮ ਲੱਗੇ ਨੇ ਖੇਤਾਂ 'ਚ ਮੋਟਰਾਂ ਮਾਟਰਾਂ ਦੇ, ਉਹ ਆਪਦੇ ਜ਼ਰੂਰ ਬੰਦੋਬਸਤ ਕਰ ਲਓ, ਥੱਲਿਓ ਕਣਕ ਕੁਣਕ ਵੱਢ ਦਿਓ, ਸੁੱਚਾ ਸੱਚਾ ਕੱਟ ਦਿਓ ਉਹਨਾਂ ਦੀਆਂ, ਤਾਂ ਜੋ ਕਿਸੇ ਤਰ੍ਹਾਂ ਦਾ ਕੋਈ ਕਿਸੇ ਭਰਾ ਦਾ ਨੁਕਸਾਨ ਨਾ ਹੋ ਸਕੇ। ਠੀਕ ਹੈ ਬਾਬਿਓ, ਜਿਉਂਦੇ ਵਸਦੇ ਰਹੋ। ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ। ਠੀਕ ਹੈ, ਭਰਾ ਦੇ ਦੇ ਬਲੌਗ ਦੀ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ, ਜਿੰਨਾ ਹੋ ਸਕਦਾ ਵੱਧ ਤੋਂ ਵੱਧ ਚੱਕ ਦਿਆ ਕਰੋ ਕੰਮ। ਸਤਿ ਸ੍ਰੀ ਅਕਾਲ।